ਚਲੋ ਜੀ, ਚਲੋ ਚਲੋ ਚਲੋ। ਅੱਜ ਜਥੇਦਾਰ ਕਾਉਂਕੇ ਸਾਹਿਬ ਜੀ ਦੇ, ਸਿੰਘ ਸਾਹਿਬ ਜੀ ਦੇ ਘਰੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਸਾਹਿਬ ਦੇ ਨਾਲ ਤੇ ਸ਼੍ਰੋਮਣੀ akali dal ਦੀ ਲੀਡਰਸ਼ਿਪ ਨਾਲ ਅਸੀਂ ਆਏ ਹਾਂ। ਪਰਿਵਾਰ ਨੂੰ ਮਿਲ ਕੇ ਉਹਨਾਂ ਦੀ ਸਾਰੀ ਗੱਲ ਜੋ ਹੈ ਉਹ ਸਾਰੀ ਸਮਝੀ ਹੈ ਤੇ ਅਸੀਂ ਪਹਿਲੇ ਵੀ ਆ ਪਰਿਵਾਰ ਪੰਥ ਦਾ ਪਰਿਵਾਰ ਹੈ ਤੇ akali dal ਦਾ ਪਰਿਵਾਰ ਹੈ ਤੇ ਮੈਂ ਅ, ਸਾਰੇ ਪਰਿਵਾਰ ਨਾਲ ਮੈਂ ਤੇ ਪ੍ਰਧਾਨ ਸਾਹਿਬ, ਐਸਜੀਪੀਸੀ ਪ੍ਰਧਾਨ ਸਾਹਿਬ ਨੇ ਅ, ਪੂਰਾ ਵਿਸ਼ਵਾਸ ਦਿੱਤਾ ਹੈ ਕਿ ਅਸੀਂ ਜ- ਜੋ ਕੁਝ ਵੀ ਲੀਗਲ ਹੋ ਸਕਦਾ ਹੈ, ਅਸੀਂ ਟੌਪ ਦੀ ਟੀਮ ਕ੍ਰੀਏਟ ਕਰਕੇ ਅਸੀਂ ਤਹਿ ਤੱਕ ਜਾਵਾਂਗੇ ਤੇ ਜਦੋਂ ਤੱਕ ਇਨਸਾਫ ਨਹੀਂ ਮਿਲੂਗਾ ਪਰਿਵਾਰ ਨੂੰ, ਉਦੋਂ ਤੱਕ ਸਮੁੱਚਾ akali dal ਤੇ ਐਸਜੀਪੀਸੀ ਦੀ ਟੀਮ ਅਸੀਂ ਲਗਾਤਾਰ ਜੋ ਜੋ ਸਾਨੂੰ ਕਿਤੇ ਵੀ ਜਾਣਾ ਪਏ, ਕੋਈ ਕੋਰਟ ਜਾਣਾ ਪਏ ਜਾਂ ਕੋਈ ਵੀ ਸਟੈਪ ਕਰਨਾ ਪਏ, ਅਸੀਂ ਉਹ ਚੱਲਾਂਗੇ।
ਕੀ ਦਿਲਾਸਾ ਦੇ ਕੇ ਗਿਆ ਤੁਹਾਨੂੰ? ਦੇਖੋ ਜੀ, ਪਰਿਵਾਰ ਨੂੰ ਪੂਰਨ ਤੌਰ ਤੇ ਵਿਸ਼ਵਾਸ ਦਵਾ ਕੇ ਗਏ ਜਾਂਦੇ ਵੀ ਸ਼੍ਰੋਮਣੀ ਕਮੇਟੀ ਤੇ akali dal ਤੁਹਾਡੇ ਨਾਲ ਹਮੇਸ਼ਾ ਖੜਾ ਰਹਾ ਤੇ ਖੜਾ ਰਹੇਗਾ, ਤੇ ਅਸੀਂ ਇਹਨਾਂ ਦਾ ਘਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਬਾਕੀ ਪੂਰਨ ਤੌਰ ਤੇ ਇਹਨਾਂ ਨੇ ਵਿਸ਼ਵਾਸ ਦਵਾਇਆ ਵੀ ਜੋ ਜੋ ਵੀ ਕਾਨੂੰਨੀ ਕਾਰਵਾਈ ਹੋਊਗੀ, ਅਸੀਂ ਮੂਹਰੇ ਲੱਗ ਕੇ ਚੱਲਾਂਗੇ ਜਾਂਦੇ।
ਵੀਰ ਜੀ, ਜਸਟਿਸ ਮਿਲਣ ਤੇ ਇੰਨੀ ਦੇਰ ਕਿਉਂ ਹੋ ਗਈ, ਕੀ ਸਮਝਦੇ ਹੋ?
ਦੇਖੋ ਜੀ, ਕਈ ਕਾਰਨ ਸੀ ਜਾਂਦੇ, ਬਾਕੀ ਹੁਣ ਕਈ ਪੱਖ ਰਹਿੰਦੇ ਸੀਗੇ ਜਾਂਦੇ, ਉਹਦੇ ਵਿੱਚ ਦੇਰੀ ਹੋਈ ਜਾਂਦੀ।
ਹੁਣ ਤੋਂ ਕੀ ਵਿਸ਼ਵਾਸ ਹੈਗਾ ਆਉਣ ਵਾਲੇ ਸਮੇਂ 'ਚ?
ਦੇਖੋ ਜੀ, ਹੁਣ ਜੋ ਆਪਾਂ ਕਾਨੂੰਨੀ ਤੌਰ ਤੇ ਕਰਾਂਗੇ ਜਾਂਦੇ, ਜੋ ਰਹਿ- ਜੋ ਹੋਇਆ ਕਾਨੂੰਨੀ ਤੌਰ ਤੇ ਕਰਾਂਗੇ ਜਾਂਦੇ।
ਤੁਹਾਨੂੰ ਅਕਾਲੀ akali dal ਔਰ ਐਸਜੀਪੀਸੀ ਜੋ ਮੁਹਿੰਮ ਚਲਾ ਰਹੀ ਹੈ ਇਸ ਲਈ, ਇਨਸਾਫ ਲਈ, ਉਹ ਤੇ ਕਿੰਨਾ ਕੁ ਵਿਸ਼ਵਾਸ ਕਰਦੇ ਹੋ?
ਦੇਖੋ ਜੀ, ਹੁਣ ਪੂਰਾ ਪੂਰਨ ਵਿਸ਼ਵਾਸ ਦਵਾ ਕੇ ਜਾਂਦੇ ਤੇ ਕਹਿੰਦੇ ਵੀ ਪੂਰਾ ਕਰਾਂਗੇ ਜਾਂਦੇ, ਤੁਹਾਡੇ ਨਾਲ ਮੋਢੇ ਨੂੰ ਮੋਢਾ ਜੋੜ ਕੇ ਖੜਾਂਗੇ ਜਾਂਦੇ।
ਠੀਕ ਹੈ ਜੀ, thank you.